ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਰ ਆਏ ਦਰੁਸਤ ਆਏ, ਇਹ ਕਹਾਵਤ ਤਾਂ ਸੱਚੀ ਹੈ, ਪਰ ਮੈਂ ਧੰਨਵਾਦ ਕਰਾਂਗਾ ਦਿੱਲੀ ਦੇ ਲੋਕਾਂ ਦਾ, ਜਿਨ੍ਹਾਂ ਨੇ ਝਾੜੂ ਵਾਲਿਆਂ ਨੂੰ ਮੱਤ ਦੇਤੀ ਥੋੜ੍ਹੀ ਬਹੁਤੀ। ਉਹਦਾ ਕਾਰਨ ਕਿ ਦਿੱਲੀ ਵਿੱਚੋਂ ਹਾਰੇ ਨੇ ਤੇ ਹੁਣ ਪੰਜਾਬ ਦੇ ਵਿੱਚ ਕੁਝ ਕਰਨ ਵਾਸਤੇ ਤਿਆਰੀ ਕਰ ਰਹੇ ਨੇ। ਹਾਲਾਂਕਿ ਜਦੋਂ ਪ੍ਰਸ਼ਾਸਨ ਦੀ ਗੱਲ ਹੁੰਦੀ ਹੈ, ਮੈਂ ਪ੍ਰਸ਼ਾਸਨ ਦੇ ਬਹੁਤਾ ਬਰਖਲਾਫ ਨਹੀਂ ਬੋਲਦਾ, ਕਿਉਂਕਿ ਪ੍ਰਸ਼ਾਸਨ ਦੇ ਉੱਪਰ ਡੰਡਾ ਹੁੰਦਾ ਚੁਣੀ ਹੋਈ ਸਰਕਾਰ ਦਾ। ਪਰ ਹੁਣ ਜਿਹੜੇ ਨਸ਼ਾ ਤਸਕਰ ਸੀ, ਉਹਨਾਂ ਦੇ ਘਰਾਂ ਤੇ ਬਲਡੋਜ਼ਰ ਚਲਾਏ ਜਾ ਰਹੇ ਨੇ। ਜਾਣੀ ਕਿ ਜਿਹੜੇ ਨਸ਼ਾ ਤਸਕਰ ਸੀ, ਜਿਨ੍ਹਾਂ ਨੇ ਕਰੋੜਾਂ ਦੀਆਂ ਪ੍ਰਾਪਰਟੀਆਂ ਬਣਾਈਆਂ ਸੀ, ਪ੍ਰਸ਼ਾਸਨ ਨੇ ਉਹਨਾਂ ਡੰਡਾ ਫੇਰਿਆ। ਪਟਿਆਲੇ ਦੀ ਗੱਲ, ਲੁਧਿਆਣੇ ਦੀ, ਹੁਸ਼ਿਆਰਪੁਰ ਦੀ, ਕਈ ਥਾਵਾਂ ਤੇ ਉਹਨਾਂ ਦੇ ਘਰ ਤੋੜੇ ਨੇ ਬਲਡੋਜ਼ਰ ਦੇ ਨਾਲ। ਪਰ ਇਹ ਗੱਲ ਚੇਤੇ ਰੱਖਿਓ, ਝਾੜੂ ਵਾਲੇ ਭਾਵੇਂ ਕੇਜਰੀਵਾਲ ਹੋਣ, ਭਾਵੇਂ ਭਗਵੰਤ ਮਾਨ ਹੋਵੇ, ਇਹ ਕਹਿੰਦੇ ਸੀ ਕਿ BJP ਵਾਲੇ ਧੱਕਾ ਕਰਦੇ ਆ। ਹੁਣ ਇਹ ਗੱਲ ਸੁਣ ਕੇ ਕਿਤੇ ਇਹ ਨਾ ਕਹਿ ਦਿਓ ਵੀ ਇਹ ਬੂਟਾ ਗਿਆਨੀ ਇੱਦਾਂ ਹੀ ਕਹਿੰਦੇ ਹੁੰਦੇ ਆ ਨਾ, ਇਹ BJP ਦਾ ਚਮਚਾ, ਇੱਦਾਂ ਨਾ ਕਹਿ ਦਿਓ। ਪਰ ਫਾਰਮੂਲਾ ਹੁਣ ਤੁਸੀਂ ਵੀ ਉਹੀ ਅਪਣਾਇਆ ਜਿਹੜਾ UP ਦੇ ਵਿੱਚ ਯੋਗੀ ਆਦਿਤਿਆ ਨਾਥ ਨੇ ਅਪਣਾਇਆ ਸੀ, ਬਲਡੋਜ਼ਰ ਚਲਾਇਆ ਸੀ ਨਾ, ਭਾਵੇਂ ਉਹ ਗੈਂਗਸਟਰਾਂ ਦੇ ਘਰ ਹੋਣ, ਭਾਵੇਂ ਨਸ਼ਾ ਤਸਕਰਾਂ ਦੇ, ਤੇ ਉਹੀ ਫਾਰਮੂਲਾ ਹੁਣ ਪੰਜਾਬ ਵਾਲੇ ਅਪਣਾ ਰਹੇ ਨੇ। ਹਾਲਾਂਕਿ ਜਿਹੜੇ SSP Nanak Singh ਨੇ, ਉਹ ਬੜੇ ਸੁਲਝੇ ਹੋਏ IPS ਅਫਸਰ ਨੇ, ਮਾਨਸਾ ਵਿੱਚ ਰਹੇ ਨੇ, ਹੁਣ ਪਟਿਆਲੇ ਨੇ। ਉਹ ਪਹਿਲਾਂ ਹੀ ਸਖਤ ਨੇ ਬਹੁਤ ਜ਼ਿਆਦਾ, ਨਸ਼ਾ ਤਸਕਰਾਂ ਦੇ ਖਿਲਾਫ ਨੇ, ਕੋਈ ਸ਼ੱਕ ਨਹੀਂ। ਪਰ ਕਿਤੇ ਨਾ ਕਿਤੇ ਝਾੜੂ ਵਾਲਿਆਂ ਨੂੰ ਅਕਲ ਦਿੱਲੀ ਵਾਲੇ ਲੋਕਾਂ ਤੋਂ ਜ਼ਰੂਰ ਮਿਲੀ ਹੈ। ਪਰ ਮੈਂ ਇੱਕ ਗੱਲ ਕਹਿਣੀ ਹੈ, ਹੁਣ ਤਾਂ 1.5 ਸਾਲ ਰਹਿ ਗਿਆ, ਲੋਕ ਹਲੇ ਵੀ ਤੁਹਾਨੂੰ ਡਰਾਮੇਬਾਜ਼ੀ ਕਹਿੰਦੇ ਆ, ਕਿਉਂਕਿ ਹੁਣ ਤੁਹਾਨੂੰ ਪਤਾ ਲੱਗਾ ਵੀ ਫਾੜ ਫਾੜ ਚਾਰ ਚੁਫੇਰੋਂ ਛਿੱਤਰ ਪੈਂਦੇ ਆ, ਹੁਣ ਤੁਹਾਨੂੰ ਪਤਾ ਲੱਗ ਗਿਆ। ਪਰ ਫਿਰ ਵੀ ਚੰਗਾ ਜੇ ਜਾਂਦੇ ਜਾਂਦੇ ਕੁਝ ਕਰ ਜਾਓਗੇ 1.5 ਸਾਲ ਦੇ ਵਿੱਚ, ਜਿੰਨਾ ਕੁ ਗੰਦ ਪਾਇਆ ਉਹਦੇ ਵਿੱਚੋਂ ਜੇ ਇੱਕ ਦੋ ਹਿੱਸੇ ਸਾਫ਼ ਕਰ ਜਾਓਗੇ ਤਾਂ ਵਧੀਆ ਹੀ ਹੈ। ਇੱਕ ਵਾਰੀ ਨਾ ਭਗਵੰਤ ਮਾਨ ਨੂੰ ਕਿਸੇ ਨੇ ਸਵਾਲ ਕੀਤਾ, ਕਹਿੰਦੇ ਤੁਸੀਂ ਕਹਿੰਦੇ ਸੀ ਝਾੜੂ ਦੀ ਸਰਕਾਰ ਆਊ, ਆਈ ਨਹੀਂ। 17 ਦੀ ਗੱਲ ਕੀਤੀ ਸੀ, 22 ਤੱਕ ਆ ਗਈ ਸੀ। ਤੇ ਭਗਵੰਤ ਮਾਨ ਨੇ ਉਦੋਂ ਜਵਾਬ ਦਿੱਤਾ ਸੀ, ਕਹਿੰਦਾ ਜੇ ਗੰਦ ਬਹੁਤਾ ਹੋਵੇ ਝਾੜੂ ਦੋ ਵਾਰੀ ਮਾਰਨਾ ਪੈਂਦਾ।
ਤੇ ਮਿੱਤਰੋ, ਝਾੜੂ ਵਾਲੇ ਚੇਤੇ ਰੱਖੋ, ਜਿੰਨਾ ਕੁ ਗੰਦ ਤੁਸੀਂ ਪਾਇਆ ਨਾ 3 ਸਾਲ ਦੇ ਵਿੱਚ, ਤੇ ਜਿਹੜੀ ਕੋਈ ਨਵੀਂ ਸਰਕਾਰ ਆਊਗੀ ਉਹਨੂੰ ਝਾੜੂ ਦੋ ਵਾਰੀ ਨਹੀਂ, ਪਤਾ ਨਹੀਂ ਕਿੰਨੇ ਕੁ ਵਾਰੀ ਮਾਰਨਾ ਪੈਣਾ। ਇਹ ਵੀ ਗੱਲ ਚੇਤੇ ਰੱਖਿਓ। ਇਹ ਤੁਹਾਡੇ ਸਵਾਲ ਨੇ, ਤੁਹਾਡੇ ਹੀ ਉੱਤਰ ਨੇ, ਮੈਂ ਆਪਣੇ ਕੋਲੋਂ ਕੁਝ ਨਹੀਂ ਕਹਿ ਰਿਹਾ। ਮੈਂ ਤਾਂ ਅੱਜ ਤਾਂ ਗੱਲ ਕੀਤੀ ਹੈ, ਜਿਹੜੇ ਪ੍ਰਸ਼ਾਸਨ ਨੇ ਬਲਡੋਜ਼ਰ ਚਲਾਏ ਨੇ ਨਾ ਨਸ਼ਾ ਤਸਕਰਾਂ ਦੇ ਘਰਾਂ ਦੇ ਉੱਪਰ, ਨਜਾਇਜ਼ ਪ੍ਰਾਪਰਟੀ ਬਣਾਈ ਸੀ ਨਸ਼ਾ ਤਸਕਰੀ ਦੇ ਨਾਲ, ਉਹਨਾਂ ਦੇ ਘਰਾਂ ਤੇ ਬਲਡੋਜ਼ਰ ਚਲਾਏ ਨੇ। ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦ। ਸਰਕਾਰ ਦਾ ਨਹੀਂ ਮੈਂ ਕਰਦਾ, ਨਾ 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 ਨਾ, ਸਰਕਾਰ ਤਾਂ ਡਰਾਮੇਬਾਜ਼ ਹੈ ਜੀ। ਇਹ ਤਾਂ 1.5 ਸਾਲ ਦੇ ਵਿੱਚ ਹੁਣ ਚਾਹੁੰਦੇ ਆ ਵੀ ਲੋਕਾਂ ਦੀ ਥੋੜੀ ਬਹੁਤੀ ਹਮਦਰਦੀ ਇਕੱਠੀ ਕਰ ਲਈ, ਪਰ ਨਹੀਂ ਹੋਣੀ ਨਹੀਂ। ਹੁਣ ਤਾਂ ਜਲੂਸ ਨਿਕਲ ਗਿਆ। ਇਹ ਜਿਹੜੀ ਕਹਿ ਲਈਏ ਸ਼ਾਬਾਸ਼ ਹੁਣ ਦੇਣੀ ਹੈ, ਉਹ ਪ੍ਰਸ਼ਾਸਨ ਨੂੰ ਦੇਵਾਂਗੇ, ਕਿਉਂਕਿ ਸਰਕਾਰਾਂ ਤਾਂ ਆਉਂਦੀਆਂ ਜਾਂਦੀਆਂ ਨੇ ਜੀ, ਪ੍ਰਸ਼ਾਸਨ ਲੌਂਗ ਟਾਈਮ ਕੰਮ ਕਰਦਾ ਹੈ। ਇੱਥੇ ਧੰਨਵਾਦ ਮੈਂ ਪ੍ਰਸ਼ਾਸਨ ਦਾ ਕਰਨਾ ਹੈ। ਹਾਂ, ਥੋੜਾ ਜਿਹਾ ਕਰ ਦਿੰਦਾ ਸਰਕਾਰ ਦਾ, ਕਿਉਂਕਿ ਇਹਨਾਂ ਨੂੰ ਅਕਲ ਦਿੱਲੀ ਦੇ ਲੋਕਾਂ ਨੇ ਦਿੱਤੀ ਹੈ, ਉਦਾਂ ਨੂੰ ਅਕਲ ਆਉਣੀ ਨਹੀਂ ਸੀ, ਪਰ ਹੁਣ ਅਕਲ ਜੇ ਆਈ ਹੈ ਤਾਂ ਅਕਲ ਦੇ ਨਾਲ ਓਨਾ ਕੰਮ ਕਰ ਨਹੀਂ ਸਕਣਾ ਤੁਸੀਂ, ਕਿਉਂਕਿ 1.5 ਸਾਲ ਬਾਕੀ ਹੈ। ਪਰ ਜਿਹੜਾ ਫਾਰਮੂਲਾ ਤੁਸੀਂ ਬਲਡੋਜ਼ਰ ਵਾਲਾ ਅਪਣਾ ਰਹੇ ਹੋ ਨਾ, ਇਹ ਫਾਰਮੂਲਾ ਤੁਹਾਡਾ ਨਹੀਂ, ਇਹ ਆਦਿਤਿਆਨਾਥ ਯੋਗੀ ਦਾ ਹੈ। ਜਿਹੜਾ ਬਲਡੋਜ਼ਰ UP ਦੇ ਵਿੱਚ ਚੱਲਿਆ ਸੀ ਨਾ, ਇਹ ਫਾਰਮੂਲਾ ਉਹ ਹੈ। ਉਦੋਂ ਕਹਿੰਦੇ ਸੀ BJP ਧੱਕਾ ਕਰਦੀ ਹੈ ਜੀ, ਹੁਣ ਤੁਸੀਂ ਧੱਕਾ ਕਰਦੇ ਹੋ। ਇਦਾਂ ਕਰਨਾ ਪੈਣਾ। ਗੰਦਗੀ ਸਾਫ਼ ਕਰਨ ਵਾਸਤੇ ਝਾੜੂ ਵਾਲਿਓ, ਤੁਹਾਡੇ ਹੱਥਾਂ ਵਿੱਚ ਝਾੜੂ ਆਇਆ ਸੀ, ਲੋਕਾਂ ਨੇ ਝਾੜੂ ਫੜਾਇਆ ਸੀ, ਪਰ ਤੁਸੀਂ ਉਹ ਝਾੜੂ ਮਾਰਿਆ ਨਹੀਂ। ਤੁਸੀਂ ਤਾਂ ਝਾੜੂ, ਉਹ ਜਿਵੇਂ ਬੁੜੀਆਂ ਕਹਿੰਦੇ ਨਾ, ਸੂਹਣ ਖੜੀ ਰੱਖਦੇ ਹੋ, ਤੁਸੀਂ ਤਾਂ ਝਾੜੂ ਪੁੱਠਾ ਕਰਕੇ ਰੱਖਿਆ, ਲੜਾਈ ਝਗੜੇ ਚੱਲੀ ਗਏ ਤੁਹਾਡੇ, ਸੂਹਣ ਖੜੀ ਦੀ ਖੜੀ ਰਹੀ ਤੁਹਾਡੀ, ਤੁਸੀਂ ਕੰਮ ਕੀਤਾ ਹੀ ਨਹੀਂ ਕੋਈ। ਇਹ ਸੱਚਾਈ ਹੈ। ਪਰ ਜਿੰਨੇ ਵੀ SSP ਸਾਹਿਬ ਨੇ ਸਾਡੇ ਪੰਜਾਬ ਦੇ ਵਿੱਚ ਲੱਗੇ ਹੋਏ, DGP ਸਾਹਿਬ ਨੇ, ਜਾਂ ਪੰਜਾਬ ਦੇ ਜਿਹੜੇ ਪਿੰਡਾਂ ਦੇ ਵਿੱਚ ਥਾਣੇ ਨੇ, ਸ਼ਹਿਰਾਂ ਦੇ ਵਿੱਚ ਕਿਤੇ ਵੀ, ਉਹਨਾਂ ਪ੍ਰਸ਼ਾਸਨ ਦੇ ਸਾਰੇ ਮੁਲਾਜ਼ਮਾਂ ਦਾ ਧੰਨਵਾਦ ਜ਼ਰੂਰ ਕਰਾਂਗਾ ਕਿ ਤੁਹਾਡੀ ਬੱਲੇ ਬੱਲੇ ਤਾਂ ਹੈ, ਤੁਸੀਂ ਪਬਲਿਕ ਤੌਰ ਤੇ ਸਰਵੈਂਟ ਹੈਗੇ ਹੋ, ਤੁਹਾਡੀ ਜਿਹੜੀ ਸੁਰੱਖਿਆ ਜਿਹੜੀ ਹੈਗੀ ਹੈ, ਉਹ ਤੁਹਾਡਾ ਜਿਹੜਾ ਕੰਮ ਹੈ ਪਬਲਿਕ ਨੂੰ ਸੁਰੱਖਿਅਤ ਰੱਖਣਾ ਹੈਗਾ, ਇਹ 'ਚ ਕੋਈ ਸ਼ੱਕ ਨਹੀਂ। ਤੁਹਾਡੇ ਲਈ ਧੰਨਵਾਦ, ਸ਼ਾਬਾਸ਼ ਹੈ। ਪਰ ਮੈਂ ਫੇਰ ਵਾਰ-ਵਾਰ ਕਹਿਣਗੇ, ਫੇਰ ਕਿਉਂ ਕਹੀ ਜਾਂਦਾ ਇਹ ਵੀ ਯੋਗੀ ਆਦਿਤਿਆ ਨਾਥ ਨੇ ਬਲਡੋਜ਼ਰ ਚਲਾਇਆ ਸੀ, ਉਦੋਂ ਤੁਸੀਂ ਐਡੇ ਐਡੇ ਬਿਆਨ ਦਿੱਤੇ, ਧੱਕਾ ਜੀ ਧੱਕਾ ਜੀ। ਹੁਣ ਪ੍ਰਸ਼ਾਸਨ ਆਪਣੇ ਆਪ ਕਰ ਰਿਹਾ ਜਾਂ ਪ੍ਰਸ਼ਾਸਨ ਨੂੰ ਤੁਸੀਂ ਕਹਿ ਰਹੇ ਹੋ?
ਜੇ ਕੋਈ ਮੇਰੇ ਕੋਲੋਂ ਪੁੱਛੂ ਵੀ ਸਹੀ ਕੌਣ ਕਰ ਰਿਹਾ, ਮੈਂ ਕਹੂੰਗਾ ਜੀ ਪ੍ਰਸ਼ਾਸਨ ਕਰ ਰਿਹਾ, ਪੰਜਾਬ ਪੁਲਿਸ ਕਰ ਰਹੀ ਹੈ, ਝਾੜੂ ਵਾਲੇ ਨਹੀਂ ਕਰ ਰਹੇ। ਮੈਂ ਤਾਂ ਇਹ ਕਹੂੰਗਾ। ਪ੍ਰਸ਼ਾਸਨ ਨੂੰ ਹੋਰ ਵੀ ਬੇਨਤੀ ਹੈ ਵੀ ਜਿੱਥੇ ਤੁਹਾਨੂੰ ਨਸ਼ਾ ਤਸਕਰ ਕੋਈ ਦੀਂਹਦਾ, ਫੜ ਕੇ ਠੋਕ ਦਿਓ ਤੇ ਜਾਂ ਇਹਨਾਂ ਦੇ ਘਰ ਘੁਰ ਸਭ ਜ਼ਬਤ ਕਰ ਲਓ, ਇਹ ਸਭ ਗੰਦਗੀ ਸਾਫ਼ ਕਰ ਦਿਓ ਤੇ ਪੰਜਾਬ ਤੁਹਾਡੇ ਲਈ, ਪੰਜਾਬ ਦੇ ਲੋਕ ਤੁਹਾਡੇ ਲਈ ਦੁਆਵਾਂ ਕਰਦੇ ਆ, ਕਿਸੇ ਮਾਂ ਦਾ ਪੁੱਤ ਨਾ ਮਰੇ, ਕੋਈ ਹਲੇ ਵੀ ਜਾਨ ਨਾ ਜਾਵੇ। ਇਹ ਤੁਹਾਡੇ ਤੇ ਬਹੁਤ ਵੱਡਾ ਕਹਿ ਲਈਏ ਲੋਕ ਵਿਸ਼ਵਾਸ ਰੱਖਦੇ ਆ, ਪੰਜਾਬ ਪੁਲਿਸ ਨੂੰ ਕਹਿ ਰਿਹਾ ਮੈਂ। ਪਰ ਇਹ ਸਾਰੀ ਜਿਹੜੀ ਅਕਲ ਹੈ ਨਾ, ਕਿੱਥੋਂ ਆਈ ਹੈ? ਦਿੱਲੀਓਂ ਚੱਲ ਕੇ ਆਈ ਹੈ। ਟਾਈਮ ਲੱਗਿਆ ਕਿਉਂਕਿ 350 ਕਿਲੋਮੀਟਰ ਹੈਗੀ ਆ ਦਿੱਲੀ। ਪਹਿਲਾਂ ਅਕਲ ਚਾਹੁੰਦੀ ਸੀ ਮੈਂ ਹੈਲੀਕਾਪਟਰ ਤੇ ਚੜ੍ਹ ਜਾਂ, ਉਹ ਤਾਂ ਹੈਲੀਕਾਪਟਰ ਬੰਦ ਹੋ ਗਿਆ, ਕੇਜਰੀਵਾਲ ਸਾਹਿਬ ਮੁੱਖ ਮੰਤਰੀ ਸੀ, ਬਦਲ ਤੇ ਅਗਲਿਆਂ ਨੇ। ਫਿਰ ਅਕਲ ਨੇ ਸੋਚਿਆ ਮੈਂ ਟ੍ਰੇਨ ਤੇ ਚੜ੍ਹ ਜਾਂ, ਟ੍ਰੇਨਾਂ ਕਿਸਾਨਾਂ ਨੇ ਰੋਕ ਲਈਆਂ ਰਾਹ ਵਿੱਚ ਧਰਨੇ ਧੁਰਨੇ ਲਾ ਕੇ। ਫਿਰ ਅਕਲ ਨੂੰ ਟਾਈਮ ਲੱਗਿਆ ਬੱਸ ਤੇ ਆਉਂਦੀ ਨੂੰ, ਹੌਲੀ ਹੌਲੀ ਆਈ ਅਕਲ, ਆ ਗਈ ਤੇ ਹੁਣ ਅਕਲ ਕੰਮ ਕਰਦੀ ਹੈ। ਤੇ ਜੇ ਇਹ ਅਕਲ ਇਦਾਂ ਕੰਮ ਕਰਦੀ ਰਵੇ 5 ਕੁ ਸਾਲ ਲਗਾਤਾਰ, ਸ਼ਾਇਦ ਪੰਜਾਬ ਦੇ ਵਿੱਚ ਨਸ਼ਾ ਬੰਦ ਹੋ ਜੇ, ਕੰਟਰੋਲ ਹੋ ਜੇ। ਮੈਂ ਫੇਰ ਕਹਿ ਦਿੰਦਾ, ਝਾੜੂ ਵਾਲਿਓ, ਤੁਹਾਡੇ ਲਈ ਕੋਈ ਸ਼ਾਬਾਸ਼ੀ ਨਹੀਂ ਹੈਗੀ, ਤੁਹਾਨੂੰ ਸ਼ਾਬਾਸ਼ੀ ਦੇਣੀ ਨਹੀਂ ਅਸੀਂ। ਤੁਸੀਂ ਤਾਂ ਡਰਾਮੇ ਕਰਨੇ, ਕਰੀ ਜਾਓ ਜਿੰਨੇ ਮਰਜ਼ੀ। ਇਹ ਜੇ ਸ਼ਲਾਘਾਯੋਗ ਕਦਮ ਉਠਾਇਆ ਤਾਂ ਪੰਜਾਬ ਪੁਲਿਸ ਨੇ ਉਠਾਇਆ। ਫੇਰ ਕਹਾਂ, ਅਕਲ ਕਿੱਥੋਂ ਆਈ? ਦਿੱਲੀ ਤੋਂ। ਹੁਣ ਪੰਜਾਬ ਦੇ ਲੋਕਾਂ ਨੂੰ ਬੇਨਤੀ ਹੈ, ਜਿਵੇਂ ਦਿੱਲੀ ਦੇ ਲੋਕਾਂ ਨੇ ਇਹਨਾਂ ਨੂੰ ਅਕਲ ਦਿੱਤੀ ਨਾ ਝਾੜੂ ਵਾਲਿਆਂ ਨੂੰ, ਤੇ 2027 ਚ ਅਕਲ ਤੁਸੀਂ ਵੀ ਦੇ ਦਿਓ ਜੋ ਪੰਜਾਬ ਨੂੰ ਬਚਾਉਣਾ ਹੈ। ਇਹ ਬੇਨਤੀ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।